ਗੁਰਬਾਣੀ ਸੰਵਾਦ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪ੍ਰੋਗਰਾਮ ਵਿੱਚ ਅਸੀਂ ਖਾਸ ਤੌਰ ਤੇ ਉਹਨਾਂ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਉਹਨਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ ਜਿਨ੍ਹਾਂ ਨੇ ਗੁਰਬਾਣੀ ਨੂੰ ਰਸਮੀ ਰੂਪ ਵਿੱਚ ਹੀ ਨਹੀਂ ਪੜ੍ਹਿਆ, ਬਲਕਿ ਪੜ੍ਹ, ਸੁਣ, ਵਿਚਾਰ ਆਪਣੇ ਅਮਲੀ ਜੀਵਨ ਵਿੱਚ ਪ੍ਰੈਕਟੀਕਲੀ ਉਹਨੂੰ ਅਪਣਾਇਆ। ਇਹਦੇ ਨਾਲ ਨਾਲ ਉਹਨਾਂ ਨੇ ਬਹੁਤ ਸਾਰੇ ਜਿਹੜੇ ਰਸਮੀ ਕਰਮਕਾਂਡ ਆ, ਉਹਨਾਂ ਤੋਂ ਵੀ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕੀਤੀ ਆ। ਕਰਮਕਾਂਡਾਂ ਤੋਂ ਇਲਾਵਾ ਉਹਨਾਂ ਨੇ ਆਪਣੇ ਜਿਹੜਾ ਨਿੱਜੀ ਜੀਵਨ ਆ, ਉਹਦੇ ਵਿੱਚ ਜਿਹੜੀ ਬਾਣੀ ਦੀ ਸੁਗੰਧੀ ਆ, ਮਹਿਕ ਆ, ਉਹਨੂੰ ਵੀ ਲਿਆਉਣ ਦੀ ਕੋਸ਼ਿਸ਼ ਕੀਤੀ ਆ। ਉਹਨਾਂ ਨੇ ਇਹ ਸਫ਼ਰ ਕਿਵੇਂ ਸ਼ੁਰੂ ਕੀਤਾ, ਕਿਵੇਂ ਉਹ ਤੁਰੇ, ਕਿਵੇਂ ਇਸ ਰਸਤੇ ਤੁਰ ਕੇ ਇਸ ਪੜਾਅ ਤੱਕ ਪਹੁੰਚੇ, ਅਸੀਂ ਉਹਨਾਂ ਦੇ ਨਿੱਜੀ ਜੀਵਨ ਵਿੱਚ ਉਹਨਾਂ ਦੇ ਮੂੰਹ ਹੀ ਅਸੀਂ ਜਿਹੜਾ ਆਪਣੇ ਦਰਸ਼ਕਾਂ ਤੱਕ ਇਹ ਜਾਣਕਾਰੀ ਜਿਹੜੀ ਆ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਦਰਸ਼ਕ ਆ ਉਹ ਵੀ ਘੱਟੋ ਘੱਟ ਗੁਰਬਾਣੀ ਦਾ ਅਸਲ ਵਿੱਚ ਜਿਹੜਾ ਪੜ੍ਹਨ, ਸੁਣਨ, ਵਿਚਾਰਨ ਦਾ ਜੋ ਆਸ਼ਾ ਮਕਸਦ ਆ, ਉਹ ਉਹਨਾਂ ਨੇ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਇਹਨੂੰ ਹੰਢਾਇਆ, ਮਾਣਿਆ, ਉਹਨਾਂ ਤੋਂ ਪ੍ਰੇਰਣਾ ਲੈ ਕੇ ਉਹ ਵੀ ਅੱਗੇ ਕਦਮ ਪੁੱਟ ਸਕਣ। ਸਾਡਾ ਜਿਹੜਾ ਮਕਸਦ ਆ ਉਹ ਕੇਵਲ ਇਹੀ ਆ ਕਿ ਗੁਰਬਾਣੀ ਦਾ ਅਸਲ ਆਸ਼ਾ, ਅਸਲ ਮਨੋਰਥ ਉਹ ਆਮ ਸਿੱਖਾਂ ਦੀ ਮਾਨਸਿਕਤਾ ਤੱਕ ਜਿਹੜਾ ਉਹ ਪਹੁੰਚਾਇਆ ਜਾ ਸਕੇ। ਤੁਸੀਂ ਸ਼ਾਇਦ ਮਹਿਸੂਸ ਕੀਤਾ ਹੋਊਗਾ ਕਿ ਹੁਣ ਤੱਕ ਅਸੀਂ ਜਿੰਨੇ ਕੁ ਸੱਜਣਾਂ ਨਾਲ ਅਸੀਂ ਇਸ ਸੰਬੰਧ ਵਿੱਚ ਗੱਲਬਾਤ ਕੀਤੀ ਆ, ਤਾਂ ਉਹਨਾਂ ਸਾਰਿਆਂ ਦਾ ਜਿਹੜਾ ਲਗਭਗ ਤੁਹਾਨੂੰ ਜਿਹੜਾ ਨਿੱਜੀ ਤਜਰਬਾ ਉਹ ਤੁਹਾਨੂੰ ਇੱਕੋ ਝਲਕ ਮਿਲੀ ਹੋਊਗੀ, ਇੱਕੋ ਜਿਹੀ ਮਿਲੀ ਹੋਊਗੀ ਕਿ ਕਿਵੇਂ ਉਹਨਾਂ ਦੇ ਜੀਵਨ 'ਚ ਤਬਦੀਲੀ ਆਈ, ਪਰਿਵਰਤਨ ਆਇਆ। ਔਰ ਇਹ ਪਰਿਵਰਤਨ ਜਿਹੜਾ ਇਹ ਸੁਭਾਅ ਦੇ ਰੂਪ ਵਿੱਚ ਸੀ, ਇਹ ਕਰੈਕਟਰ ਦੇ ਰੂਪ ਵਿੱਚ ਸੀ, ਉਹਨਾਂ ਦੇ ਆਚਰਣ ਦੇ ਰੂਪ ਵਿੱਚ ਸੀ। ਤੋ ਅੱਜ ਅਸੀਂ ਜਿਸ ਸ਼ਖਸੀਅਤ ਨਾਲ ਮੁਲਾਕਾਤ ਕਰ ਰਹੇ ਹਾਂ, ਉਹਨਾਂ ਤੋਂ ਉਹਨਾਂ ਦੇ ਨਿੱਜੀ ਜੀਵਨ ਬਾਰੇ ਵੀ ਜਾਣਾਂਗੇ, ਉਹਨਾਂ ਬਾਰੇ ਜਾਣਾਂਗੇ। ਉਹ ਸਾਡੇ ਸਿੱਖ ਪੰਥ ਦੀ ਬੜੀ ਜਾਣੀ ਮਾਨੀ ਸ਼ਖਸੀਅਤ ਆ ਡਾਕਟਰ ਕਾਲਾ ਸਿੰਘ ਜੀ। ਤੋ ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਤੁਸੀਂ ਥੋੜ੍ਹਾ ਜਿਹਾ ਪਹਿਲਾਂ ਸੰਖੇਪ ਵਿੱਚ ਆਪਣੇ ਬਾਰੇ ਤੁਸੀਂ ਥੋੜ੍ਹਾ ਜਿਹਾ ਜਿਹੜਾ ਸਾਡੇ ਦਰਸ਼ਕਾਂ ਨੂੰ ਦੱਸਣ ਦੀ ਖੇਚਲ ਕਰੋ, ਤਾਂ ਕਿ ਦਰਸ਼ਕ ਜਿਹੜੇ ਆ ਉਹ ਤੁਹਾਡੇ ਸ- ਜਿਹੜੇ ਨਹੀਂ ਜਾਣਦੇ, ਬਹੁਤ ਸਾਰੇ ਤੁਹਾਨੂੰ ਜਾਣਦੇ ਆ, ਪਰ ਜੇ ਨਹੀਂ ਜਾਣਦੇ ਘੱਟੋ ਘੱਟ ਉਹ ਵੀ ਇਸ ਚੀਜ਼ ਨੂੰ ਮਹਿਸੂਸ ਕਰਨ, ਸਮਝਣ ਕਿ ਕਿਵੇਂ ਜਿਹੜਾ ਇਸ ਫੀਲਡ ਵਿੱਚ ਵਿਚਰਿਆ ਵਿਅਕਤੀ ਵੀ ਗੁਰਬਾਣੀ ਤੋਂ ਕਿਸ ਰੂਪ ਵਿੱਚ ਲਾਹਾ ਪ੍ਰਾਪਤ ਕਰਕੇ ਆਪਣੇ ਜੀਵਨ ਵਿੱਚ ਉਸ ਮਹਿਕ ਨੂੰ ਜਿਹੜਾ ਉਹ ਖੁਦ ਵੀ ਮਾਣ ਰਿਹਾ ਤੇ ਚੌਗਿਰਦੇ ਵਿੱਚ ਵੀ ਵੰਡ ਰਿਹਾ।
ਹਾਂਜੀ, ਅਹ ਆਪ ਜੀ ਨੂੰ ਫਤਿਹ, ਸਾਰਿਆਂ ਸੰਗਤਾਂ ਨੂੰ ਫਤਿਹ।
ਜੀ।
ਅਹ ਅਹ ਭਾਈ ਜਸਬੀਰ ਸਿੰਘ ਜੀ, ਅਹ ਜਦੋਂ ਤੁਸੀਂ ਕਿਹਾ, ਮੇਰਾ ਨਾਮ ਕਾਲਾ ਸਿੰਘ ਹੈ ਤੇ ਮੈਂ ਦਿੱਲੀ ਦੀ ਪੈਦਾਇਸ਼ ਹੈ ਮੇਰੀ।
ਜੀ। ਜੀ।
ਤੇ ਦਿੱਲੀ ਦੀ ਪੈਦਾਇਸ਼, ਮੈਂ ਉੱਥੋਂ ਹੀ ਆਪਣਾ ਮੈਡੀਸਿਨ ਕੀਤੀ ਹੈ ਮੌਲਾਨਾ ਆਜ਼ਾਦ ਮੈਡੀਕਲ ਕਾਲਜ ਤੋਂ।
ਹਾਂ ਜੀ।
ਤੇ ਉਹ ਕਰਕੇ ਮੈਂ ਫਿਰ ਜ਼ਾਂਬੀਆ ਆ ਗਿਆ ਸੀਗਾ ਅਫਰੀਕਾ ਦੇ ਵਿੱਚ। ਉੱਥੇ ਮੈਂ ਜ਼ਾਂਬੀਆ, ਜ਼ਿੰਬਾਬਵੇ, ਸਾਊਥ ਅਫਰੀਕਾ, ਬੋਟਸਵਾਨਾ, ਇੱਕੀ ਬਾਈ ਸਾਲ ਉੱਥੇ ਮੈਂ ਵਿੱਚ ਰਿਹਾ ਵਾਂ, ਨੌਕਰੀ ਕੀਤੀ ਆ। ਤੇ ਉਹਦੇ ਬਾਅਦ, ਹਾਂਜੀ, ਡਾਕਟਰ ਡਾਕਟਰ ਹਾਂਜੀ, ਮੈਂਟਲ ਹੈਲਥ ਦੇ ਵਿੱਚ, ਸਾਈਕੈਟਰੀ ਦੇ ਵਿੱਚ।
ਇਸੇ ਇਸੇ ਫੀਲਡ ਵਿੱਚ ਰਹੇ ਹੋ? ਅੱਛਾ ਜੀ। ਹਾਂ ਹਾਂ।
ਤੇ ਉਹਦੇ ਬਾਅਦ ਫਿਰ ਆਪਾਂ ਆ ਗਏ ਉੱਨੀ ਸੌ ਨੜਿਨਵੇਂ ਦੇ ਵਿੱਚ ਵੈਨਕੂਵਰ, ਤੇ ਇੱਥੇ ਵੀ ਇੱਕੀ ਸਾਲ ਦੇ ਕਰੀਬ ਮੈਂ ਨੌਕਰੀ ਕੀਤੀ ਹੈ।
ਜੀ। ਤੇ ਇਸੇ ਪ੍ਰੋਫੈਸ਼ਨ ਵਿੱਚ ਹੀ ਤੁਹਾਨੂੰ ਜੌਬ ਮਿਲ ਗਈ ਹੈ? ਜੀ।
ਹਾਂਜੀ ਹਾਂਜੀ।
ਹੂੰ
ਤੇ ਹੁਣ ਮੈਂ ਰਿਟਾਇਰਡ ਹਾਂ।
ਹੂੰ ਹੂੰ।
ਮੈਂ ਅਸਲ ਦੇ ਵਿੱਚ ਗੁਰਬਾਣੀ ਨਾਲ ਜੁੜਨ ਦਾ ਜਿਹੜਾ ਹੈਗਾ ਆ, ਉਹ ਬਚਪਨ ਤੋਂ ਸੀਗਾ।
ਉਹ ਤੁਹਾਡੇ ਪੇਰੈਂਟਸ ਜਿਹੜੇ ਆ, ਮਾਤਾ ਪਿਤਾ ਤੋਂ ਤੁਹਾਨੂੰ ਪ੍ਰੇਰਨਾ ਮਿਲੀ ਜਾਂ ਦੇਖ ਸੁਣ ਕੇ ਜਾਂ ਭੈਣਾਂ ਭਰਾਵਾਂ ਤੋਂ ਜਾਂ ਹੋਰ ਚੌਗਿਰਦੇ ਚੋਂ?
ਹਾਂਜੀ, ਮੇਰੇ ਜਿਹੜੇ ਮਦਰ ਸੀਗੇ, ਉਹ ਆਪਣਾ ਸੀ ਇੰਦਰਪੁਰੀ ਰਹਿੰਦੇ ਹੁੰਦੇ ਸੀਗੇ ਆਪਣਾ ਦਿੱਲੀ, ਤੇ ਉਹ ਗੁਰਦੁਆਰੇ ਦੇ ਸ਼ੁਰੂ ਤੋਂ ਹੀ ਇੱਕ ਤਰੀਕੇ ਦੇ ਨਾਲ ਪ੍ਰਧਾਨ ਰਹਿੰਦੇ ਰਹੇ ਸੀਗੇ ਉਹ ਲੇਡੀਜ਼ ਵੱਲੋਂ।
ਹਾਂ ਹਾਂ। ਜੀ। ਦਿੱਲੀ 'ਚ। ਅੱਛਾ ਅੱਛਾ। ਹਾਂ ਹਾਂ।
ਤੇ ਗੁਰਦੁਆਰੇ ਦਾ ਕੋਈ ਵੀ ਕੰਮ ਐਸਾ ਨਹੀਂ ਸੀ ਹੁੰਦਾ ਜਿਹੜਾ ਕਮੇਟੀ ਵਾਲੇ ਉਹਨਾਂ ਕੋਲੋਂ ਪੁੱਛ ਕੇ ਨਹੀਂ ਸੀ ਕਰਦੇ।
ਹਾਂ ਹਾਂ।
ਤੇ ਘਰ ਸਾਡੇ ਗੁਰਦੁਆਰੇ ਵਾਲਿਆਂ ਦਾ ਆਉਣਾ ਜਾਣਾ ਲੱਗਾ ਰਹਿੰਦਾ ਸੀਗਾ।
ਹਾਂ ਹਾਂ।
ਤੇ ਉਹ ਖੁਦ ਵੀ ਕੀਰਤਨ ਕਰਦੇ ਸੀਗੇ, ਉਹਨਾਂ ਦਾ ਆਪਣਾ ਜਥਾ ਸੀਗਾ ਲੇਡੀਜ਼ ਦਾ।
ਹਾਂ ਹਾਂ ਹਾਂ।
ਤੇ ਫਾਦਰ ਸਾਹਿਬ ਮੇਰੇ ਬੰਗਲਾ ਸਾਹਿਬ ਗੁਰਦੁਆਰੇ ਮੱਥਾ ਟੇਕਣ ਤੋਂ ਤੋਂ ਪਹਿਲਾਂ ਕਿਤੇ ਕੰਮ ਤੇ ਨਹੀਂ ਸੀ ਜਾਂਦੇ।
ਹਾਂ
ਤੇ ਉਹਨਾਂ ਦੇ ਕੀਰਤਨ, ਉਹਨਾਂ ਦੇ ਔਰ ਫਾਦਰ ਸਾਹਿਬ ਦੇ ਨਾਲ ਜੁੜੇ ਹੋਏ ਕਰਕੇ ਘਰ ਆਪਣੇ ਆਪ ਹੀ ਪੰਜਾਬੀ ਵੀ ਆ ਗਈ। ਮੈਂ ਕਿਸੇ ਪੰਜਾਬੀ ਸਕੂਲੇ ਪੜ੍ਹਿਆ ਨਹੀਂ ਵੀ, ਪੰਜਾਬੀ ਵੀ ਆ ਗਈ, ਲਿਖਣੀ ਪੜ੍ਹਨੀ ਆਪਣੇ ਆਪ ਹੀ, ਤੇ ਕੀਰਤਨ ਵੀ ਭਾਵੇਂ ਉਹਨਾਂ ਨੂੰ ਕਦੇ ਸਿਖਾਇਆ ਨਹੀਂ ਸਾਡੀ ਮਦਰ ਨੇ, ਪਰ ਉਹ ਆਪਣੇ ਆਪ ਹੀ ਕੀ, ਕਿਉਂਕਿ ਘਰ ਵਿੱਚ ਸੀਗਾ ਸਾਰਾ ਕੁਝ ਤੇ ਮੇਰੀਆਂ ਭੈਣਾਂ ਵੀ ਲੱਗੀਆਂ ਸੀ ਨਾਲ, ਤੇ ਆਪਣੇ ਆਪ ਹੀ ਕੀਰਤਨ ਕਰਨਾ ਵੀ ਆ ਗਿਆ।
ਹਾਂ ਹਾਂ। ਅੱਛਾ ਅੱਛਾ। ਮਤਲਬ ਆਪਾਂ ਕਹਿ ਸਕਦੇ ਤੁਹਾਨੂੰ ਮਤਲਬ ਵਿਰਸੇ ਵਿੱਚ ਹੀ ਸਮਝ ਲਓ ਇਹ ਜਿਹੜਾ ਦਾਤ ਮਿਲ ਗਈ, ਸੰਸਕਾਰ ਜਿਹੜੇ ਤੁਹਾਡੇ ਅੰਦਰ ਪਰਿਪੱਕ ਹੁੰਦੇ ਗਏ।
ਵਿਰਸੇ ਦੇ ਵਿੱਚ, ਵਿਰਸੇ ਦੇ ਵਿੱਚ, ਹਾਂਜੀ।
ਹੂੰ
ਤੇ ਉਹਨਾਂ ਦਿਨਾਂ 'ਚ ਨਾ ਜਦੋਂ ਮੈਂ ਛੋਟਾ ਹੁੰਦਾ ਸੀਗਾ ਤੇ ਤੇ ਦਿੱਲੀ ਆਪਣਾ ਬਾਬਾ ਈਸਰ ਸਿੰਘ ਹੋਣੀ, ਜਿਹੜੇ ਨੰਦ ਲਾਲ ਦਾ ਪਾਪਾ ਨੰਦ ਜੀ, ਉਹਦੇ ਬਾਅਦ ਬਾਬਾ ਈਸਰ ਸਿੰਘ ਹੋਣੀ, ਉਹ ਦਿੱਲੀ ਆਇਆ ਕਰਦੇ ਸੀਗੇ ਬੰਗਲਾ ਆਪਣਾ ਬਾਲਾ ਬਿਰਲਾ ਮੰਦਿਰ ਦੀ ਪਹਾੜੀ ਦੇ ਪਿੱਛੇ।
ਹੂੰ। ਹਾਂ ਹਾਂ। ਹਾਂ ਹਾਂ।
ਤੇ ਮੇਰੇ ਮੰਮੀ ਜਾਇਆ ਕਰਦੀ ਸੀ ਉੱਥੇ ਤੇ ਡੈਡੀ ਵੀ ਜਾਇਆ ਕਰਦੇ ਸੀ, ਤੇ ਭੈਣਾਂ ਭਰਾਵਾਂ ਚੋਂ ਇਕੱਲਾ ਮੈਂ ਸੀ ਜਿਹੜਾ ਉਹਨਾਂ ਨਾਲ ਜਾਂਦਾ ਹੁੰਦਾ ਸੀਗਾ।
ਹਾਂ ਹਾਂ।
ਛੋਟਾ ਦਸ ਗਿਆਰਾਂ ਸਾਲ ਦਾ ਸੀ ਮੈਂ।
ਹਾਂ ਹਾਂ।
ਛੁੱਟੀਆਂ ਦੇ ਦਿਨਾਂ ਵਿੱਚ ਜਦੋਂ ਗਰਮੀਆਂ ਹੁੰਦੀਆਂ ਸੀ ਤਾਂ ਮੈਂ ਰਾਤ ਵੀ ਉੱਥੇ ਰਹਿਣਾ, ਸਾਰਾ ਦਿਨ ਵੀ ਉੱਥੇ ਰਹਿਣਾ।
ਹਾਂ
ਫਿਰ ਮੇਰੇ ਉੱਥੇ ਮੇਰੇ ਦਿਮਾਗ 'ਚ ਗੱਲ ਆਈ ਕਿ ਮੈਂ ਅੰਮ੍ਰਿਤ ਛਕਾਂ।
ਹਾਂ।
ਤੇ ਮੈਂ ਘਰ ਮੇਰੇ ਨਾ ਮੰਮੀ ਨੇ ਛਕਿਆ, ਨਾ ਡੈਡੀ ਨੇ ਛਕਿਆ, ਨਾ ਕਿਸੇ ਭੈਣ ਭਰਾ ਨੇ ਛਕਿਆ। ਮੈਂ ਘਰ ਲੜਾਈ ਕਰ ਕਰਕੇ ਡੈਡੀ ਦੇ ਕੋਲੋਂ ਕਛਹਿਰਾ ਲੈ ਕੇ ਦਿਓ, ਕਛਹਿਰਾ ਲੈ ਕੇ ਦਿਓ, ਕਛਹਿਰਾ ਲੈ ਕੇ ਦਿਓ, ਤੇ ਤੇ ਉੱਥੇ ਮੈਂ ਅੰਮ੍ਰਿਤ ਪਾਨ ਕੀਤਾ।
ਤੁਹਾਡੀ ਕਿੰਨੀ ਕੁ ਉਮਰ ਸੀ ਉਸ ਵੇਲੇ?
ਮੈਂ ਹੋਵਾਂਗਾ ਜੀ ਉਸ ਵੇਲੇ ਦਸ ਗਿਆਰਾਂ ਸਾਲ ਦਾ।
ਅੱਛਾ, ਛੋਟੀ ਉਮਰ ਸੀ ਅਜੇ।
ਹਾਂ, ਪਰ ਜਿਹੜੀ ਲਗਨ ਸੀ ਨਾ ਇਹ ਭਾਈ ਜੀ, ਹੋ ਸਕਦਾ ਕਿ ਸ਼ਾਇਦ ਅੰਦਰੋਂ ਹੁੰਦੀ ਹੈ ਕੁਛ ਚੀਜ਼।
ਹੂੰ ਹਾਂ।
ਉਹਨਾਂ ਨੇ ਸਾਨੂੰ ਦਿੱਤੀ ਸੀ ਗੁਟਕੇ ਵੱਡੇ ਰਹਿਰਾਸ ਵਾਲੇ,
ਤੁਸੀਂ ਮੈਂ ਗੱਲ ਕਰਦੇ ਜਿਹੜਾ ਬਾਬਾ ਨਾਨਕ ਸਿੰਘ ਜਿਹਨੂੰ ਕਹਿੰਦੇ ਆ ਆਪਣੇ ਨਾਨਕਸਰ ਵਾਲੇ, ਤਾਂ ਉਹਨਾਂ ਦੀ ਗੱਲ ਕਰਦੇ ਪਏ ਸੀ।
ਹਾਂ ਨਾਨਕਸਰ ਵਾਲੇ, ਨਾਨਕਸਰ ਵਾਲੇ, ਹਾਂ।
ਹੂੰ ਹੂੰ
ਤੇ ਉਹਨਾਂ ਨੇ ਸਾਨੂੰ ਦਿੱਤੀ ਸੀ ਵੱਡੇ ਰਹਿਰਾਸ ਦੇ ਗੁਟਕੇ।
ਹੂੰ
ਉਹ ਜਦੋਂ ਮੈਂ ਪੜ੍ਹਨੀ ਸ਼ੁਰੂ ਕੀਤੀ ਤਾਂ ਉਹਦੇ ਵਿੱਚ ਜਦੋਂ ਆਉਣਾ ਕਿ ਰਾਮ ਕਥਾ ਜੁਗ ਜੁਗ ਅਟਲ ਸਭ ਕੋ ਭਾਖਤ ਦੇ ਸੁਰਗ ਵਾਸ ਘੋਰ ਕਰਾ ਸਗਰੀ ਪੁਰੀ ਸਮੇਤ।
ਹਾਂ ਹਾਂ ਹੂੰ।
ਮੈਂ ਕਿਹਾ ਯਾਰ ਇਹ ਇਹ ਗੱਲ ਕੋਈ ਜੱਚਦੀ ਨਹੀਂ ਪਈ।
ਮੈਂ ਤੁਹਾਨੂੰ ਸ਼ੁਰੂ ਚ ਹੀ ਬਚਪਨ 'ਚ ਹੀ ਜਿਹੜੀ ਗੱਲ ਪੜ੍ਹ ਕੇ ਲੱਗਾ ਵੀ ਇਹ।
ਜ ਜ ਜਪਜੀ ਜਪਜੀ ਸਾਹਿਬ ਦਾ ਪਾਠ ਕਰੀਦਾ ਤੇ ਇਹ ਕਰੀਦਾ ਤੇ ਇਹ ਗੱਲ ਜੱਚਦੀ ਨਹੀਂ ਪਈ।
ਹੂੰ ਹੂੰ
ਤੇ ਉਹਦੇ ਬਾਅਦ ਮੈਂ ਪੜ੍ਹਿਆ ਆਪਣਾ ਇਹ ਬਚਿੱਤਰ ਨਾਟਕ, ਉਹਦੀ ਕਿਤਾਬ ਮੈਨੂੰ ਮਿਲੀ।
ਹਾਂ ਹਾਂ
ਉਹਦੇ ਵਿੱਚ ਲਿਖਿਆ ਸੀਗਾ ਕਿ ਇੱਕ ਦੈਂਤ ਸਮੁੰਦਰ ਤੋਂ ਨਿਕਲਿਆ ਤਾਂ ਉਹਨੇ ਇੱਕ ਕੰਨ ਤੋਂ ਮੈਲ ਕੱਢੀ ਤਾਂ ਇਹ ਬਣਾ ਦਿੱਤਾ, ਇੱਕ ਕੰਨ ਚੋਂ ਮੈਲ ਕੱਢੀ ਤਾਂ ਇਹ ਬਣਾ ਦਿੱਤਾ।
ਹੂੰ
ਮੈਂ ਕਿਹਾ ਗੱਲ ਜੱਚਦੀ ਨਹੀਂ। ਮੈਂ ਫਿਰ ਮੰਮੀ ਨਾਲ ਕੱਲ੍ਹ ਗੱਲ ਕਰਨੀ, ਉਹਨਾਂ ਨੂੰ ਵੀ ਇੰਨਾ ਖਾਸ ਨਹੀਂ ਪਤਾ।
ਹੂੰ ਹੂੰ।
ਜਿਹੜੇ ਗੁਰਦੁਆਰੇ ਵਾਲੇ ਹੁੰਦੇ ਸੀ ਭਾਈ, ਉਹ ਜਿਹੜੇ ਹੁੰਦੇ ਸੀਗੇ ਸੇਵਾਦਾਰ, ਉਹਨਾਂ ਨਾਲ ਗੱਲ ਕਰਨੀ, ਜਿਹੜੇ ਪ੍ਰਧਾਨ ਵਗੈਰਾ ਹੁੰਦੇ ਸੀ ਉਹਨਾਂ ਨਾਲ ਗੱਲ ਕਰਨੀ। ਗੱਲ ਕਿਸੇ ਕੋਲ ਸਮਝ ਨਹੀਂ ਸੀ ਕਿ ਕਿਸੇ ਨੂੰ। ਉਹ ਮੇਰੇ ਬਚਪਨ 'ਚ ਮੇਰੇ 'ਚ ਇਸ ਚੀਜ਼ਾਂ ਸੀਗੀਆਂ ਕਿ ਕਿੱਦਾਂ ਹੋ ਸਕਦਾ ਆ,
ਮੈਂ ਤੁਹਾਡੇ ਮਨ 'ਚ ਇਹ ਸਵਾਲ ਵੀ ਉੱਠਿਆ ਹੋਣਾ ਵੀ ਜਿਹੜੇ ਮੇਰੇ ਮਾਤਾ ਪਿਤਾ ਭਾਵੇਂ ਰੋਜ਼ ਗੁਰਦੁਆਰੇ ਜਾਂਦੇ ਆ, ਕੀਰਤਨ ਵੀ ਕਰਦੇ ਆ, ਪਰ ਜਿਹੜੀ ਉਹਨੀ ਡੂੰਘਿਆਈ ਜਿਹੜੀ ਆ ਬਾਣੀ ਸਮਝਣ ਵਾਲੀ ਜਿਹੜੀ ਆ, ਉਸ ਪਾਸੇ ਰੁਚੀ ਨਹੀਂ ਗਈ।
ਉਹ ਹੈ ਨਹੀਂ ਉਹ ਉਹ ਹੈ ਨਹੀਂ ਉਹ।
ਹੂੰ
ਤੇ ਫਿਰ ਜਦੋਂ ਮੈਂ ਜ਼ਾਂਬੀਆ ਆਇਆ ਤੇ ਉੱਥੇ ਵੀ ਗੁਰਦੁਆਰਾ ਸਾਹਿਬ ਸੀਗੇ, ਉੱਥੇ ਵੀ ਆਪਣਾ ਸ਼ਾਇਦ ਤੁਸੀਂ ਸੁਣਿਆ ਹੋਣਾ ਵਾ ਭਾਈ ਮਹਿੰਦਰ ਸਿੰਘ ਬਰਮਿੰਘਮ ਵਾਲੇ, ਨਿਸ਼ਕਾਮ ਸੇਵਕ ਜਥਾ ਵਾਲੇ, ਇਹ ਉੱਥੇ ਹੁੰਦੇ ਸੀਗੇ।
ਹੂੰ ਹੂੰ ਜੀ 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 ਜੀ।
ਤਾਂ ਇਹਨਾਂ ਦੇ ਇਹਨਾਂ ਨੇ ਇਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਮੈਂ ਮੈਂ ਉਸ ਵੇਲੇ ਬੈਚਲਰ ਸੀ, ਹਲੇ ਮੇਰਾ ਵਿਆਹ ਨਹੀਂ ਹੋਇਆ, ਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਮੈਂ ਕੀਰਤਨ ਕਰਦਾ ਤਾਂ ਉਹਨਾਂ ਨੇ ਫਿਰ ਮੈਨੂੰ ਨਾਲ ਬਿਠਾ ਕੇ ਹੌਲੀ ਹੌਲੀ ਕੀਰਤਨ ਕਰਨ ਦੀ, ਆਉਂਦਾ ਤਾਂ ਸੀਗਾ ਪਰ ਕਦੇ ਸਟੇਜ 'ਤੇ ਨਹੀਂ ਸੀ ਕੀਤਾ, ਉਹਨਾਂ ਨੇ ਫਿਰ ਨਾਲ ਨਾਲ ਲਗਾ ਲਿਆ।
ਹਾਂ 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 ਹੂੰ
ਉੱਥੇ ਵੀ ਮੈਂ ਡਿਸਕਸ ਕਰਨੀਆਂ ਚੀਜ਼ਾਂ, ਪਰ ਜਵਾਬ ਨਹੀਂ ਸੀ ਮਿਲਦਾ।
ਹੂੰ
ਜਵਾਬ ਭਾਈ ਜੀ ਉਦੋਂ ਮਿਲਿਆ ਜਦੋਂ ਮੈਂ ਵੈਨਕੂਵਰ ਆਇਆ, Canadian Sikh Study and Teacher Society ਦੇ ਨਾਲ ਮਿਲਿਆ।
ਹਾਂ ਹਾਂ ਹੂੰ
ਉੱਥੇ ਚੀਜ਼ਾਂ ਡਿਸਕਸ ਹੋਈਆਂ, ਉੱਥੇ ਕਿਤਾਬਾਂ ਵੀ ਪੜ੍ਹਨ ਨੂੰ ਮਿਲੀਆਂ, ਉੱਥੇ ਫਿਰ ਕਲੈਰਿਟੀ ਸ਼ੁਰੂ ਹੋਈ।
ਹੂੰ ਹੂੰ
ਜਦੋਂ ਫਿਰ ਉਹ ਜਿੰਨੇ ਵੀ ਮੇਰੇ ਸਵਾਲ ਸੀਗੇ ਬਚਪਨ ਦੇ, ਉਹ ਇੱਥੇ ਆ ਕੇ ਆ ਕੇ ਸਾਰੀ ਕਲੈਰਿਟੀ ਹੋਈ।
ਹੂੰ ਹੂੰ
ਤੇ ਹੁਣ ਮੈਂ ਇੰਨੀ ਕਲੈਰਿਟੀ ਹੈ ਬਾਬੇ ਦੀ ਕਿਰਪਾ ਦੇ ਨਾਲ ਕਿ ਮੈਂ ਤਿੰਨ ਕਿਤਾਬਾਂ ਲਿਖੀਆਂ ਨੇ, Gurmat Doctrines part one, part two, part three, English ਵਿੱਚ, ਤਿੰਨੋਂ ਇੰਗਲਿਸ਼ ਵਿੱਚ ਵਾ।
ਹੂੰ। ਇਹ ਇਹ ਤਿੰਨੇ ਇੰਗਲਿਸ਼ ਵਿੱਚ ਆ। ਹੂੰ
ਇਹ ਉਹਨਾਂ ਨੂੰ ਟਾਰਗੇਟ ਕੀਤੇ ਨੇ ਜਿਹੜੇ ਯੰਗ ਬੱਚੇ ਨੇ ਜਾਂ ਜਿਹੜੇ ਉਹ ਗੋਰੇ ਨੇ ਜਿਨ੍ਹਾਂ ਨੂੰ ਜਿਹੜੇ ਸਿੱਖੀ ਵੱਲ ਆਉਣਾ ਚਾਹੁੰਦੇ ਆ ਜਾਂ ਆਏ ਹੋਏ ਨੇ ਪਰ ਉਹਨਾਂ ਦੇ ਕੋਲ ਜ਼ਿਆਦਾ ਲਿਟਰੇਚਰ ਨਹੀਂ ਉਹ ਪੜ੍ਹਨ ਦੀ, ਤੇ ਉਹਨਾਂ ਨੂੰ ਇੰਗਲਿਸ਼ ਵਿੱਚ ਸਮਝਾਉਣ ਦੇ ਵਾਸਤੇ ਉਹ ਮੈਂ ਤਿੰਨ ਤਿੰਨ ਕਿਤਾਬਾਂ ਛਾਪੀ ਨੇ ਔਰ ਮੇਰੀਆਂ ਦੋ ਕਿਤਾਬਾਂ ਹੁਣ ਅੱਗੇ ਇਸ ਵਕਤ ਮੈਂ ਲਿਖ ਰਿਹਾ ਮੈਂ ਇਸ ਵਕਤ।
ਹੂੰ। ਹਾਂ, ਸਾਨੂੰ ਵੀ ਦੱਸਿਓ, ਕਿਉਂਕਿ ਤੁਸੀਂ ਦੱਸਿਆ ਵੀ ਤੁਹਾਨੂੰ ਜਿਵੇਂ ਕਿਵੇਂ ਕਲੈਰਿਟੀ ਜਿਹੜੀ ਆ ਉਹ ਸਹਿਜੇ ਸਹਿਜ ਜਿਹੜੀ ਆ ਤੁਸੀਂ ਸਟੱਡੀ ਕੀਤੀ, ਕੁਝ ਸੱਜਣਾਂ ਨਾਲ ਤੁਹਾਡੀ ਜਿਹੜੀ ਮੁਲਾਕਾਤ ਹੋਈ, ਉਹਨਾਂ ਦੀ ਸੰਗਤ ਵਿੱਚ ਤੁਹਾਨੂੰ ਵਿਚਰਨ ਦਾ ਮੌਕਾ ਮਿਲਿਆ, ਤਾਂ ਤਿਵੇਂ ਤਿਵੇਂ ਜਿਹੜੀ ਗੁਰਬਾਣੀ ਜਿਹੜੀ ਸੱਚਾਈ ਆ, ਜੋ ਸੱਚ ਆ ਗੁਰਬਾਣੀ ਦਾ, ਉਹਦੇ ਸੰਬੰਧੀ ਜਿਹੜੀ ਕਲੈਰਿਟੀ ਆ ਉਹ ਆਉਂਦੀ ਗਈ। ਤੇ ਉਹਦੀ ਬਤੌਲੇ ਤੁਸੀਂ ਜਿਹੜਾ ਤੁਸੀਂ ਮੈਂ ਟੀਵੀ ਸ਼ੋਅ ਵੀ ਕਾਫੀ ਕਰਦੇ ਹੋ, ਹੋਰ ਤੁਹਾਡੇ ਜਿਹੜੇ ਸੈਮੀਨਾਰ ਉਹ ਵੀ ਕਾਫੀ ਅਟੈਂਡ ਕਰਦੇ ਹੋ, ਉਹ ਤੁਸੀਂ ਹਿੱਸਾ ਲੈਂਦੇ ਹੋ। ਤੁਸੀਂ ਹੁਣ ਦੱਸੋ, ਜਦੋਂ ਤੁਸੀਂ ਸ਼ੁਰੂ ਵਿੱਚ ਜਦੋਂ ਬਾਣੀ ਪੜ੍ਹਦੇ ਸੀਗੇ ਬਚਪਨ ਵਿੱਚ ਤੇ ਹੁਣ ਬਾਣੀ ਪੜ੍ਹਨ ਵਿੱਚ ਤੁਸੀਂ ਅੰਤਰ ਮਹਿਸੂਸ ਕਰਦੇ ਹੋ ਕੋਈ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜੀ, ਉਹ ਤੁਸੀਂ ਸਾਡੇ ਦੱਸੋ, ਸਾਂਝਾ ਕਰੋ ਜੀ।
ਪਹਿਲਾਂ ਹਾਂਜੀ, ਪਹਿਲਾਂ ਅਸੀਂ ਪੜ੍ਹਦੇ ਹੁੰਦੇ ਸੀਗੇ ਐਜ ਏ ਰਿਚੁਅਲ ਕਿ ਪੰਜਾਂ ਬਾਣੀਆਂ ਦਾ ਪਾਠ ਕਰਨਾ ਹੀ ਕਰਨਾ ਆ, ਹਨਾ।
ਹਮ, ਹਾਂ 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 ਹਾਂ
ਜਦੋਂ ਮੈਂ ਮੈਡੀਕਲ ਕਾਲਜ ਗਿਆ ਵਾਂ, ਉਸ ਵਕਤ ਟਾਈਮ ਨਹੀਂ ਸੀ ਕਈ ਵਾਰੀ ਮਿਲਦਾ ਹੁੰਦਾ, ਤਾਂ ਉਸ ਲਈ ਹੌਲੀ ਹੌਲੀ ਮੈਂ ਮਤਲਬ ਕਿ ਥੋੜ੍ਹਾ ਛੱਡ ਵੀ ਦਿੱਤਾ ਸੀਗਾ ਵੀ ਟਾਈਮ ਨਹੀਂ ਹੈਗਾ, ਪਰ ਇਹ ਕਰਦੇ ਰਹੇ ਅਸੀਂ ਐਜ ਏ ਰਿਚੁਅਲ।
ਹਾਂ ਹਾਂ ਹਾਂ
ਔਰ ਜਦੋਂ ਇੱਥੇ ਆਏ ਆ, ਬੱਚਿਆਂ ਨੇ ਵੀ ਪਾਠ ਕਰਨਾ ਸ਼ੁਰੂ ਕੀਤਾ, ਤਾਂ ਉਹ ਮੈਨੂੰ ਕਹਿੰਦੇ ਸੀਗੇ ਕਿ ਡੈਡ, ਇਹ ਰਿਚੁਅਲ ਪਾਸ ਪਾਠ ਕਰਨ ਦਾ ਫਾਇਦਾ ਕੀ ਆ, ਸਮਝ ਤਾਂ ਕੁਛ ਆਉਂਦਾ ਨਹੀਂ, I don't understand anything, why to do it again and again and again and again?
ਹਾਂ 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 ਹਮ
ਔਰ ਮੇਰੇ ਦਿਮਾਗ 'ਚ ਵੀ ਗੱਲ ਹੋਣੀ ਸ਼ੁਰੂ ਹੋਈ ਕਿ ਅਰੇ ਇਹ ਰਿਚੁਅਲ ਪਾਠ ਕਰ।
ਹਮ
ਪਰ ਜਦੋਂ ਇੱਥੇ ਆ ਕੇ ਆਏ, ਜਦੋਂ ਇੱਥੇ ਅਸਲ ਦੇ ਵਿੱਚ ਇੱਕ ਇਨਸੀਡੈਂਸ ਇਹ ਹੋਇਆ ਸੀ ਮੇਰੇ ਨਾਲ ਕਿ ਜਦੋਂ ਮੈਂ ਇੱਥੇ ਕੰਮ ਸ਼ੁਰੂ ਕੀਤਾ ਤੇ ਮੇਰੇ ਕੰਮ ਦੇ ਵਿੱਚ ਮੈਂਟਲ ਹੈਲਥ ਦੇ ਵਿੱਚ ਕਾਉਂਸਲਿੰਗ ਬਹੁਤ ਜ਼ਰੂਰੀ ਹੈ, ਤੇ ਮੈਂ ਕਾਉਂਸਲਿੰਗ ਸ਼ੁਰੂ ਕੀਤੀ ਜਦੋਂ ਆਪਣੇ ਮਰੀਜ਼ਾਂ ਦੇ ਨਾਲ, ਆਪਣੇ ਸਾਊਥ ਏਸ਼ੀਅਨ ਪੰਜਾਬੀ ਹੁੰਦੇ ਸੀਗੇ, ਤੇ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਕੁਛ ਕਾਉਂਸਲਿੰਗ ਲੈਂਦੇ ਨਹੀਂ ਆਪਣੇ ਪੰਜਾਬ ਬੰਦੇ ਨਾ, ਕਨਸੈਪਟ ਹੈ ਨਹੀਂ।
ਹਮ ਹਮ ਹਾਂ ਹਾਂ ਹਮ, ਜੀ ਹਾਂ ਹਾਂ
ਤੇ ਮੈਂ ਫਿਰ ਦਿਮਾਗ 'ਚ ਗੱਲ ਆਈ, ਮੈਂ ਕਿਹਾ ਕਾਲਾ ਸਿੰਘ, ਪੂਰਾ ਗੁਰੂ ਗ੍ਰੰਥ ਸਾਹਿਬ ਕਾਉਂਸਲਿੰਗ ਹੈ
ਹਮ ਹਮ
ਸਾਰੀ ਦੀ ਸਾਰੀ, ਕਿਉਂ ਨਾ ਮੈਂ ਗੁਰੂ ਗ੍ਰੰਥ ਸਾਹਿਬ ਦੀ ਕਾਉਂਸਲਿੰਗ ਕਰਾਂ ਇਹਨਾਂ ਨੂੰ, ਮੈਂ ਗੋਰਿਆਂ ਦੀ ਕਾਉਂਸਲਿੰਗ ਕਿਉਂ ਕਰਾਂ ਜਦ ਇਹ ਮੰਨਦੇ ਨਹੀਂ ਉਹ?
ਹਮ
ਤਾਂ ਮੈਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਕਾਉਂਸਲਿੰਗ ਸ਼ੁਰੂ ਕੀਤੀ, ਥੋੜ੍ਹੀ ਵਿੱਚ ਵਿੱਚ ਗੋਰਿਆਂ ਦੀ ਵੀ ਲਗਾ ਦਿੱਤੀ, ਜਿਹੜੇ ਜਿਹੜੇ ਵੈਸਟਰਨ ਟਾਈਪ ਆਫ ਕਾਉਂਸਲਿੰਗ ਹੈਗੀ ਆ।
ਹਮ ਹਮ ਹਮ
ਪਰ ਉਹਦੇ ਨਾਲ ਮੈਨੂੰ ਭਾਈ ਸਾਹਿਬ ਇੰਨਾ ਮਰੀਜ਼ਾਂ ਨੂੰ ਫਰਕ ਪਿਆ ਕਿ ਉਹ ਲੋਕੀ ਮੈਨੂੰ ਜੱਫੀਆਂ ਪਾ ਪਾ ਕੇ ਸੜਕ ਤੇ ਤੇ ਮਿਲਣ ਲੱਗ ਪਏ ਕਿ ਮੇਰੇ 'ਚ ਇੰਨਾ ਫਰਕ ਪੈ ਗਿਆ, ਮੇਰੇ 'ਚ ਇੰਨਾ ਫਰਕ ਪੈ ਗਿਆ।
ਹਾਂ
ਔਰ ਉਹਦੇ ਨਾਲ ਆਪਣੇ ਉੱਪਰ ਵੀ, ਮਰੀਜ਼ਾਂ ਦਾ ਆਪਣੇ ਉੱਪਰ ਵੀ,
ਜਾਂ ਮੈਂ ਇਹ ਤਾਂ ਪੁੱਛਣਾ ਸੀ ਵੀ ਚਲੋ ਇਹ ਤੇ ਦੂਜਿਆਂ ਦਾ ਹੋ ਗਿਆ, ਪਰ ਤੁਹਾਡੇ ਆਪਣੇ ਜੀਵਨ ਵਿੱਚ ਕਿੰਨਾ ਕੁ ਪਰਿਵਰਤਨ ਆਇਆ?
ਹਾਂ ਆਪਣੇ ਹਾਂ ਉਹਦੇ ਨਾਲ ਫਿਰ ਆਪਣੇ ਉੱਪਰ ਵੀ, ਕਿਉਂਕਿ ਸਟ੍ਰੈਸ ਤਾਂ ਭਾਈ ਜੀ ਹਰੇਕ ਨੂੰ ਇਨਸਾਨ ਨੂੰ ਆ। ਕੋਈ ਕਹੇ ਕਿ ਮੈਨੂੰ ਫੈਮਿਲੀ ਦੀ ਸਟ੍ਰੈਸ ਹੈ ਨਹੀਂ ਉਹ, ਜਾਂ ਮੈਨੂੰ ਆਫਿਸ ਦੀ ਸਟ੍ਰੈਸ ਹੈ ਨਹੀਂ ਉਹ, ਤਾਂ ਉਹ ਝੂਠ ਬੋਲਦਾ ਆ, ਹਨਾ।
ਹੂੰ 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 ਬਿਲਕੁਲ ਜੀ। ਹੂੰ
ਸਟ੍ਰੈਸ ਮੈਨੂੰ ਵੀ ਬਹੁਤ ਸੀਗੀ, ਘਰ ਦੀ ਵੀ, ਸਾਰਿਆਂ ਦੀ।
ਹੂੰ
ਤੇ ਮੈਂ ਕਿਹਾ ਯਾਰ ਕਾਲਾ ਸਿੰਘ, ਆਪਣੀ ਸਟ੍ਰੈਸ ਦੇਖੋ।
ਹੂੰ
ਜਦੋਂ ਫਿਰ ਆਪਣੀ ਸਟ੍ਰੈਸ ਦੇ ਬਾਰੇ ਮੈਂ ਉਹ ਕਾਉਂਸਲਿੰਗ ਸ਼ੁਰੂ ਕੀਤੀ ਆਪਣੀ, ਕਿਉਂਕਿ ਜਿਹੜੇ ਮਰੀਜ਼ਾਂ ਦੀ ਸੀ ਉਹ ਵੀ ਸਟ੍ਰੈਸ ਦੀ ਸੀਗੀ, ਜਦੋਂ ਮੈਂ ਫਿਰ ਉਹਦੇ ਉੱਪਰ ਮੈਂ ਉਹਨੂੰ ਫਿਰ ਆਪਣਾ ਪੋਪੂਲਰ ਹੋਣਾ ਸ਼ੁਰੂ ਕੀਤਾ, ਤਾਂ ਮੈਂ ਇੰਨਾ ਸ਼ਾਂਤ ਹੋਣ ਲੱਗ ਪਿਆ।
ਹੂੰ ਹੂੰ ਹਾਂ ਹਾਂ ਹੂੰ ਹੂੰ
ਹਾਂ, ਇਨਸਾਨ ਜ਼ਰੂਰ ਵਾਂ, ਹਰ ਇੱਕ ਇਨਸਾਨ ਵਾਂ, ਤੇ ਜਦੋਂ ਕੋਈ ਸਟ੍ਰੈਸ ਦੀ ਅੱਧੇ ਗੱਲ ਹੁੰਦੀ ਹੈ ਤਾਂ ਗੁੱਸਾ ਆਉਂਦਾ,
ਹੂੰ ਹੂੰ ਹੂੰ
ਇਰੀਟੇਸ਼ਨ ਹੁੰਦੀ ਆ, ਪਰ ਉਹ ਫਿਰ ਉਹਦੇ ਨਾਲ ਉਹ ਤਿੰਨ ਚਾਰ ਮਿੰਟਾਂ ਦੇ ਵਿੱਚ ਵਿੱਚ ਕੰਟਰੋਲ ਹੋ ਜਾਂਦੀ ਹੈ।
ਹੂੰ ਮਤਲਬ ਛੇਤੀ ਮਹਿਸੂਸ ਹੋ ਜਾਂਦਾ ਵੀ ਨਹੀਂ ਕੁਝ ਗਲਤ ਹੋ ਗਿਆ।
ਕਿਉਂਕਿ ਹਾਂ, ਕਿਉਂਕਿ ਗੁਰਬਾਣੀ ਤੋਂ ਪਤਾ ਲੱਗ ਗਿਆ ਕਿ ਗੁਰਬਾਣੀ ਮੇਰੇ ਮਨ ਵਾਸਤੇ ਲਿਖੀ ਆ, ਦੂਸਰਿਆਂ ਦੇ ਮਨ ਦੇ ਵਾਸਤੇ ਨਹੀਂ, ਮੇਰੇ ਮਨ ਦੇ ਵਾਸਤੇ।
ਹੂੰ ਹੂੰ ਹੂੰ
ਐਜ ਏ ਫਸਟ ਪਰਸਨ ਮੈਂ ਆਪਣੇ ਆਪ ਨੂੰ ਚੇਂਜ ਕਰ ਸਕਦਾ ਗੁਰਬਾਣੀ ਪੜ੍ਹ ਕੇ, ਮੈਂ ਦੂਜਿਆਂ ਨੂੰ ਚੇਂਜ ਨਹੀਂ ਕਰ ਸਕਦਾ।
ਹੂੰ ਹੂੰ
ਤੇ ਮੈਂ ਉਹਨਾਂ ਨੂੰ ਨਹੀਂ ਕਹਿਣਾ ਕਿ ਤੂੰ ਇਹ ਇਹ ਨਾ ਕਰਿਆ ਕਰ, ਮੈਂ ਇਹ ਕਰਨਾ ਕਿ ਮੈਂ ਇਸ ਚੀਜ਼ ਨੂੰ ਕਿੱਦਾਂ
ਹੂੰ
ਆਪਣੇ ਆਪ ਨੂੰ ਡੀਲ ਕਰਾਂ, ਇਸ ਪ੍ਰੋਬਲਮ ਮੈਂ ਕਿੱਦਾਂ ਖੁਦ ਡੀਲ ਕਰਾਂ ਆਪਣੇ ਮਨ ਨੂੰ ਸਮਝਾ ਕੇ, ਹਨਾ। ਤੇ ਜਦੋਂ ਆਪਣੇ ਮਨ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਮਨ ਮੇਰੇ, ਰੱਬ ਮੇਰੇ ਅੰਦਰ ਵਾ, ਮੇਰੇ ਮੇਰੇ ਕੋਲ ਹੈ ਔਰ ਮੇਰੇ ਕਰਮਾਂ ਦੇ ਮੁਤਾਬਕ ਸਭ ਕੁਝ ਹੈ, ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ, ਹਨਾ।
ਹੂੰ ਹੂੰ ਹੂੰ
ਜਦੋਂ ਉਹ ਮੇਰੇ ਕਰਮਾਂ ਦੇ ਉੱਪਰ ਗੱਲ ਆ ਗਈ ਤਾਂ ਕਾਲਾ ਸੀ ਮੈਂ ਤਾਂ ਆਪਣੇ ਕਰਮ ਬਦਲਨੇ ਨੇ, ਦੂਜਿਆਂ ਦੇ ਕਰਮ ਬਦਲਣ ਦੀ ਕੋਸ਼ਿਸ਼ ਨਹੀਂ ਕਰਨੀ।
ਹੂੰ
ਤੇ ਉਹਦੇ ਨਾਲ ਮੈਂ ਸ਼ਾਂਤ ਰਹਿਣਾ ਸ਼ੁਰੂ ਹੋ ਗਿਆ। ਜਿੱਦਾਂ ਵੀ ਗੁੱਸਾ ਹੋਣਾ, ਉਹਨੂੰ ਦੋ ਤਿੰਨ ਚਾਰ ਮਿੰਟਾਂ ਦੇ ਵਿੱਚ ਉਸੇ ਲਈ ਕੰਟਰੋਲ ਕਰ ਲੈਣਾ। ਔਰ ਜਿਹੜੀ ਮੈਂ ਮਰੀਜ਼ਾਂ ਦੀ ਕਾਉਂਸਲਿੰਗ ਸ਼ੁਰੂ ਕੀਤੀ, ਨਾਲ ਨਾਲ ਮੇਰੀ ਆਪਣੀ ਕਾਉਂਸਲਿੰਗ ਹੋਈ ਤੇ ਮੈਨੂੰ ਜਿੰਨੀ ਵੀ ਮੇਰੀ ਹੁਣ ਅਸਲ ਉਮਰ ਹੈਗੀ ਆ, ਮੈਨੂੰ ਕੋਈ ਕੋਈ ਖਾਸ ਵੱਡੀ ਪ੍ਰੋਬਲਮ ਨਹੀਂ, ਕਿਉਂਕਿ ਮੈਂ ਸਟ੍ਰੈਸ ਨੂੰ ਲੈਂਦਾ ਨਹੀਂ। ਨੀਂਦ ਬੜੀ ਸੋਹਣੀ ਆਉਂਦੀ ਆ। ਔਰ ਜਿਹਦੇ ਨਾਲ ਵੀ ਗੱਲ ਕਰੀਦੀ ਆ, ਉਹ ਜਦੋਂ ਸ਼ਖਸੀਅਤ ਨੂੰ ਦੇਖ ਕੇ ਲੋਕੀ ਪੁੱਛਣ ਲੱਗ ਪੈਂਦੇ ਲੱਗ ਪੈਂਦੇ ਨੇ ਕਿ ਮੈਂ ਜਿਮ ਜਾਂਦਾ ਆ, ਜਿਮ ਨੂੰ ਕਈ ਲੋਕੀ ਆਪਣੇ ਆਪ ਮਿਲ ਕੇ ਕਹਿੰਦੇ ਨੇ ਕਿ you are different from others,
ਹੂੰ
ਹਨਾ। ਤੇ ਮੈਨੂੰ ਕਹਿੰਦਾ ਕਿ how ਕਮ, ਕਿੱਦਾਂ ਗੋਰੇ ਗੋਰੀਆਂ ਪੁੱਛਦੇ ਨੇ, ਤੇ ਮੈਂ ਕਹਿੰਦਾ ਕਿ, ਤੇ ਉਹ ਕਹਿੰਦੇ ਨੇ ਕਿ I don't know, we see so many Punjabis here, but you look different, you are different. ਉਹ ਪਰਸਨੈਲਿਟੀ ਪਰ ਸ਼ੋ ਸ਼ੋ ਕਰਨ ਲੱਗ ਪੈਂਦੀ ਆ ਬੰਦੇ ਦੀ। ਤੇ ਉਹਦੇ ਨਾਲ ਕਿ ਮੈਂ ਤਾਂ ਕਿਰਪਾ ਕਰਦਾ ਵਾਂ ਕਿ ਮੈਂ ਵੈਨਕੂਵਰ ਆ ਕੇ ਭਾਵੇਂ ਕਾਫੀ ਕੁਝ ਗਵਾਇਆ ਵੀ ਆ, ਪਰ ਜਿਹੜੀ ਮੈਂ ਇਹ ਚੀਜ਼ ਗੇਨ ਕੀਤੀ ਆ, ਇਹ ਮੈਂ ਕਿਤੇ ਹੋਰ ਨਹੀਂ ਸੀ ਕਰ ਸਕਦਾ।
ਹੂੰ ਹੂੰ ਹੂੰ
ਇੱਥੇ ਆ ਕੇ ਜਿਹੜੀ ਕੈਨੇਡੀਅਨ ਸਿੱਖ ਸਟੂਡੈਂਟ ਟੀਚਰ ਸੁਸਾਇਟੀ ਦੇ ਨਾਲ ਬੰਦਿਆਂ ਨਾਲ ਗੱਲਾਂ ਕਰਕੇ ਮੈਂ ਜਿਹੜਾ ਆਪਣੇ ਆਪ ਨੂੰ ਠੀਕ ਕੀਤਾ ਆ, that was great.
ਹੂੰ ਜਾਂ ਇਹਦੇ ਤੁਹਾਡੀ ਮਤਲਬ ਤੁਸੀਂ ਗੱਲ ਕੀਤੀ ਆ ਤਾਂ ਇੱਕ ਪੱਖ ਜਿਹੜਾ ਮੈਨੂੰ ਸਮਝ ਆ ਰਿਹਾ ਕਿ ਪ੍ਰੋਬਲਮ ਤੇ ਖੈਰ ਜਿਹੜੀਆਂ ਬੰਦੇ ਦੀ ਜ਼ਿੰਦਗੀ 'ਚ ਰਹਿੰਦੀਆਂ, ਪਰ ਉਹ ਤੁਸੀਂ ਹੁਣ ਜਿਹੜੀ ਪ੍ਰੋਬਲਮ ਜਿਹੜੀ ਉਹਨੂੰ ਪੋਜ਼ਿਟਿਵ ਦੇਖਣ ਲੱਗ ਪਏ ਹੋ।
ਹਾਂਜੀ, ਪੋਜ਼ਿਟਿਵ, ਰੀਅਲਿਸਟਿਕਲੀ ਰੀਅਲਿਸਟਿਕਲੀ ਦੇਖਣ ਲੱਗ ਪਏ ਆ।
ਜੀ ਹਾਂ,
ਔਰ ਪਹਿਲਾਂ ਹੁੰਦਾ ਸੀਗਾ ਕਿ ਗੁੱਸੇ ਤੋਂ ਆ ਕੇ ਕਹਿੰਦਾ ਕਿ ਤੂੰ ਮੇਰੇ ਨਾਲ ਐਦਾਂ ਕਿਉਂ ਕਰਦਾ ਆ, ਫਿਰ ਪਤਾ ਲੱਗਿਆ ਕਿ ਤੂੰ ਨਹੀਂ ਹੋ, ਮੈਂ ਆ, ਮੈਂ ਆਪਣੇ ਆਪ ਨੂੰ ਠੀਕ ਕਰਨਾ ਆ, ਉਹਨੇ ਤਾਂ ਬਦਲਣਾ ਨਹੀਂ ਹੋ, ਹਨਾ।
ਹਾਂ ਹਾਂ ਹਾਂ
ਜੋ ਬਾਬਾ ਨਾਨਕ ਨੇ ਕਿਹਾ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰੇ।
ਹੂੰ।
ਉਹਨਾਂ ਤਾਂ ਬਾਬਾ ਨਾਨਕ ਨੇ ਆਪਣੇ ਆਪ ਨੂੰ ਮੂਰਖ ਕਹਿ ਦਿੱਤਾ, ਤੇ ਮੈਂ ਤਾਂ ਸਭ ਤੋਂ ਵੱਡਾ ਮੂਰਖ ਹਾਂ। ਮੈਂ ਕਿਸੇ ਨੂੰ ਕੋਈ ਕਹਾਂ ਕਿ ਤੂੰ ਮੂਰਖ ਹੋ, ਤੂੰ ਮੇਰਾ ਮੇਰੇ ਮਨ ਨਾਲ ਐਦਾਂ ਐਦਾਂ ਕਰ, ਇਹ ਗੁਰਬਾਣੀ ਪੜ੍ਹ ਕੇ ਪਤਾ ਲੱਗਿਆ ਚੀਜ਼ਾਂ।
ਤੇ ਗੁਰਬਾਣੀ ਦੀ ਸਾਨੂੰ ਸਮਝ ਲੱਗਦੀ ਹੈ, ਮਹਾਰਾਜ ਜਦੋਂ ਕਹਿੰਦੇ ਆ ਕਿ ਜਿਨ੍ਹਾਂ ਨੇ ਹੁਕਮ ਨੂੰ ਸਮਝਿਆ ਤੈਨੂੰ ਕਦੇ ਨਾ ਰੋਵਣਾ, ਮਤਲਬ ਕਿ ਪਛਤਾਵਾ ਨਹੀਂ ਹੁੰਦਾ, ਕਿਉਂਕਿ ਉਹ ਜਿਹੜਾ ਉਹ ਸਿਚੁਏਸ਼ਨ ਦੇਖ ਕੇ ਦੇਖਦੇ ਆ ਵੀ ਜੇ ਕਿਸੇ ਨੇ ਕਿਹਾ ਵੀ ਆ ਤੂੰ ਕਿਉਂ ਕਿਹਾ, ਉਹਦੇ ਵਿੱਚ ਕਾਰਨ ਕੀ ਆ, ਉਹਦੀ ਕੀ ਮਨਸਥਿਤੀ ਕੀ ਆ।
ਹਾਂ ਹਾਂ, ਬਸ, ਹਾਂਜੀ, ਪਛਤਾਵਾ ਨਹੀਂ ਹੁੰਦਾ। ਹਾਂ ਹਾਂ, ਕਾਰਨ ਇਹਦੇ ਪਿੱਛੇ, ਯੈਸ,
ਤੇ ਜਦੋਂ ਅਸੀਂ ਇਸ ਦਾ ਸੋਚਣ ਲੱਗ ਪੈਂਦੇ ਆ, ਫਿਰ ਜਿਹੜਾ ਅਸੀਂ ਜੋ ਸਾਨੂੰ ਜੋ ਇੱਕਦਮ ਰਿਐਕਸ਼ਨ ਹੁੰਦਾ ਤਤਕਾਲ, ਉਹ ਰਿਐਕਸ਼ਨ ਉਸ ਤਰ੍ਹਾਂ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ, ਉਹ ਉਹ ਰਿਐਕਸ਼ਨ ਨਹੀਂ ਹੁੰਦਾ, ਜੇ ਹੁੰਦਾ ਵੀ ਹੈ ਤਾਂ ਫਟਾਫਟ ਕੰਟਰੋਲ ਹੋ ਜਾਂਦਾ ਆ।
ਤੇ ਜਾਂ ਇਹ ਦੱਸਿਆ ਵੀ ਤੁਸੀਂ ਪਹਿਲਾਂ ਜੇ ਮੰਨ ਲਓ ਗੁਰਬਾਣੀ ਨਾਲ ਨਾ ਜੁੜਦੇ ਤੁਸੀਂ, ਫਿਰ ਤੁਹਾਡਾ ਜੀਵਨ ਕਿਹੋ ਜਿਹਾ ਹੁੰਦਾ, ਕਿਹੋ ਜਿਹੇ ਤੁਸੀਂ ਸਮਝਦੇ ਮਹਿਸੂਸ ਕਰਦੇ ਹੋ?
ਇਹ ਚੀਜ਼ ਮੇਰੇ ਕੋਲੋਂ ਆਪਣਾ ਸਿੰਪੋਜ਼ੀਅਮਸ ਵਿੱਚ ਕਾਫੀ ਲੋਕੀ ਪੁੱਛਦੇ ਨੇ ਇੱਦਾਂ, ਤੇ ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦਾ ਕਿ ਮੈਂ ਚਾਲੀ ਸਾਲ ਦੇ ਕਰੀਬ ਤੱਕ ਕਰਮ ਕਾਂਡੀ ਪਾਠ ਕਰਦਾ ਰਿਹਾ ਵਾਂ।
ਹਾਂ ਹਾਂ ਹਾਂ
ਜੇ ਮੈਂ ਉਹ ਕਰਮ ਕਾਂਡੀ ਪਾਠ ਨਾ ਕਰਦਾ ਤੇ ਅੱਜ ਮੈਂ ਇਸ ਸਟੇਜ ਤੇ ਨਹੀਂ ਸੀ ਪਹੁੰਚਣਾ।
ਹੂੰ ਹੂੰ।
ਕਿਉਂਕਿ ਮੈਂ ਕਰਮਕਾਂਡੀ ਪਾਠ ਸ਼ੁਰੂ ਕੀਤਾ ਸੀਗਾ, ਤਦੋਂ ਮੈਂ ਇਸ ਸਟੇਜ ਤੇ ਪਹੁੰਚਿਆ ਨਾ। ਜੇ ਮੈਂ ਸ਼ੁਰੂ ਤੋਂ ਹੀ ਪਾਠ ਹੀ ਨਾ ਕਰਦਾ, ਉਹਦੇ ਨਾਲ ਜੁੜਦਾ ਹੀ ਨਾ, ਤਾਂ ਮੈਂ ਇਸ ਸਟੇਜ ਤੇ ਪਹੁੰਚ ਨਹੀਂ ਸੀ ਸਕਦਾ।
ਹੂੰ ਹੂੰ ਹੂੰ
ਇਸ ਵਾਸਤੇ ਜੇ ਤੁਸੀਂ ਇਹ ਕਹਿੰਦੇ ਹੋ ਜਾਂ ਤੁਹਾਡੇ ਬੱਚੇ ਕਹਿੰਦੇ ਨੇ ਕਿ ਇਹ ਕਰਮਕਾਂਡੀ ਪਾਠ ਵਾ, ਤੇ ਕਰਮਕਾਂਡੀ ਪਾਠ ਵੀ ਹਲੇ ਕਰੀ ਜਾਓ, ਪਰ ਪਰ ਮੇਰੀ ਵਾਲੀ ਹਾਲਤ ਵਿੱਚ ਨਾ ਰਹਿਣਾ ਕਿ ਮੈਨੂੰ ਨਹੀਂ ਸੀ ਪਤਾ ਇਹਦਾ ਡੀਪ ਮੀਨਿੰਗ ਕੀ ਆ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਵੀ ਇੰਨੀਆਂ ਯੂਟਿਊਬਸ ਹੈਗੀਆਂ ਨੇ, ਇੰਨੀ ਨੌਲੇਜ ਹੈਗੀ ਆ ਕਿ ਹੁਣ ਕਰਮਕਾਂਡੀ ਪਾਠ ਕਰਨ ਦੀ ਜ਼ਰੂਰਤ ਹੈ ਨਹੀਂ। ਉਹ ਹੁਣ ਤੁਸੀਂ ਸ਼ੁਰੂ ਤੋਂ ਹੀ ਗੁਰਬਾਣੀ ਨੂੰ ਸਮਝ ਸਕਦੇ ਹੋ, ਪਹਿਲੇ ਦਿਨ ਤੋਂ ਹੀ। ਸਾਡੇ ਟਾਈਮ ਦੇ ਉੱਪਰ ਇਹ ਨਹੀਂ ਸੀਗਾ, ਪਰ ਜੇ ਮੈਂ ਉਸ ਕਰਮਕਾਂਡੀ ਪਾਠ ਨਾ ਕਰਦਾ ਤੇ ਅੱਜ ਮੈਂ ਇਸ ਸਟੇਜ ਤੇ ਨਹੀਂ ਸੀ ਪਹੁੰਚ ਸਕਦਾ।
ਇਸ ਤੋਂ ਇਲਾਵਾ ਤੁਹਾਡੇ ਹੋਰ ਜੀਵਨ ਵਿੱਚ ਜਿਹੜਾ ਤੁਹਾਡੇ ਸੁਭਾਅ ਵਿੱਚ ਕੀ ਫਰਕ ਪਿਆ? ਜਿੱਦਾਂ ਆਮ ਤੌਰ ਤੇ ਕਈ ਵਾਰ ਹੁੰਦਾ ਕਿ ਅਸੀਂ ਕਿਸੇ ਦਾ ਪਹਿਰਾਵਾ ਦੇਖ ਕੇ, ਉਹਦਾ ਬਾਹਰਲੀ ਜਿਹੜੀ ਸ਼ਕਲ ਸੂਰਤ ਵੇਖ ਕੇ ਹੀ ਅਸੀਂ ਜਿਹੜੀ ਆ ਉਹ ਨਿਰਣਾ ਲੈ ਲੈਂਦੇ ਹਾਂ ਵੀ ਇਹ ਚੰਗਾ ਬੰਦਾ, ਮਾੜਾ, ਇਹ ਧਰਮੀ ਆ ਜਾਂ ਅਧਰਮੀ ਆ, ਇਹ ਰੱਬ ਦੇ ਨੇੜੇ ਜਾਂ ਦੂਰ ਆ। ਹੁਣ ਜਦੋਂ ਤੁਸੀਂ ਇਸ ਸਟੇਜ ਤੇ ਪਹੁੰਚੇ ਹੋ, ਬਾਣੀ ਤੁਹਾਨੂੰ ਸਮਝ ਆਈ ਆ, ਜਾਂ ਜੋ ਸਮਝ, ਤੁਸੀਂ ਹੁਣ ਵੀ ਉਸ ਤਰ੍ਹਾਂ ਦੀ ਜਿਹੜੀ ਰੁਚੀ ਰੱਖਦੇ ਹੋ ਜਾਂ ਚੇਂਜ ਆਈ?
ਨਹੀਂ ਨਹੀਂ, ਹੁਣ ਨਹੀਂ, ਕਿਉਂਕਿ ਪਹਿਲਾਂ ਜਦੋਂ ਮੈਂ ਤੁਹਾਨੂੰ ਮੈਂ ਗੱਲ ਕੀਤੀ ਕਿ ਬਾਬਾ ਰਣ ਸਿੰਘ ਹੋਣਾ ਦੇ, ਬਾਬਾ ਈਸ਼ਰ ਸਿੰਘ ਹੋਣਾ ਦੇ ਅਸੀਂ ਜਾਇਆ ਕਰਦੇ ਸੀਗੇ, ਤੇ ਉਹਨਾਂ ਦੀਆਂ ਮੇਰੇ ਕੋਲ ਫੋਟੋਆਂ ਵੀ ਹੈਗੀਆਂ ਨੇ, ਸਾਰਾ ਕੁਝ ਹੈਗਾ ਆ।
ਹਾਂ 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 ਹਾਂ
ਪਰ ਜਦੋਂ ਫਿਰ ਹੌਲੀ ਹੌਲੀ ਇੱਥੇ ਆ ਕੇ ਉਹ ਅਕਲ ਹੋਣੀ ਸ਼ੁਰੂ ਹੋਈ ਗੁਰਬਾਣੀ ਦੀ, ਤੇ ਉਹ ਫੋਟੋਆਂ ਫਿਰ ਚੁੱਕ ਦਿੱਤੀਆਂ ਗਈਆਂ।
ਹਾਂ ਹਾਂ ਹੂੰ ਹੂੰ
ਜਿਹੜੀਆਂ ਉਹ ਲੰਬੀ ਰਹਿਰਾਸ ਕਰਦੇ ਸੀਗੇ, ਉਹਦੀ ਜਦੋਂ ਸਮਝ ਆਈ ਤਾਂ ਉਹ ਫਿਰ ਬੰਦ ਕਰ ਦਿੱਤੀ ਗਈ।
ਹੂੰ
ਜਿਹੜੀ ਜਿਹੜੀਆਂ ਚੀਜ਼ਾਂ ਹੁਣ ਪਤਾ ਕਿ ਇਹ ਗੁਰਬਾਣੀ ਦੇ ਮੁਤਾਬਕ ਠੀਕ ਨਹੀਂ ਹੈ, ਤੇ ਉਹ ਉਹ ਬੰਦ ਕਰ ਦਿੱਤੀਆਂ ਕਰ ਦਿੱਤੀ ਗਈਆਂ।
ਹੂੰ
ਜੇ ਅਕਲ ਨਾ ਆਉਂਦੀ ਤਾਂ ਹਾਲੇ ਵੀ ਉੱਥੇ ਹੀ ਉਹਨਾਂ ਦੀਆਂ ਫੋਟੋਆਂ ਨੂੰ ਹਾਲੇ ਵੀ ਮੱਥਾ ਟੇਕ ਟੇਕਦੇ ਹੋਣਾ ਸੀਗਾ, ਹਾਲੇ ਵੀ ਸੋਚਣਾ ਸੀਗਾ ਕਿ ਉਹ ਬੜੇ ਵੱਡੇ ਮਹਾਂਪੁਰਖ ਨੇ।
ਹੂੰ
ਪਰ ਜਦੋਂ ਹੁਣ ਪਤਾ ਲੱਗਦਾ ਕਿ ਉਹ ਚੀਜ਼ ਹੈ ਨਹੀਂ ਉਹ, ਪਰ ਫਿਰ ਵੀ ਮੈਂ ਉਹਨਾਂ ਦਾ thank you ਜ਼ਰੂਰ ਹਾਂ ਕਿ ਉਹਨਾਂ ਨੇ ਇਸ ਪਾਸੇ ਲਗਾ ਤਾਂ ਦਿੱਤਾ।
ਹੂੰ ਹੂੰ
ਨਹੀਂ ਤਾਂ ਇਸ ਪਾਸੇ ਲੱਗਣਾ ਹੀ ਲੱਗਿਆ ਤਾਂ ਮੈਂ ਪਹਿਲਾਂ ਹੀ ਹੋਇਆ ਸੀਗਾ,
ਹੂੰ
ਉਹਨਾਂ ਤੋਂ ਉਹਨਾਂ ਨਾਲ ਜੁੜਨ ਤੋਂ ਪਹਿਲੇ ਲੱਗਿਆ ਹੋਇਆ ਸੀਗਾ, ਪਰ ਉਹਨਾਂ ਨਾਲ ਜੁੜ ਕੇ ਥੋੜ੍ਹਾ ਨਾਲੇ ਅੰਮ੍ਰਿਤ ਸੰਚਾਰ ਹੋ ਗਿਆ, ਥੋੜ੍ਹਾ ਜਿਹਾ ਪੋਜ਼ੀਟਿਵ ਵੱਲ ਪਾਸੇ ਚਲੇ ਗਏ।
ਹੂੰ
ਪਰ ਮੇਰੀ ਸ਼ਾਇਦ ਕਿਸਮਤ ਚੰਗੀ ਸੀਗੀ ਕਿ ਮੈਂ ਇੱਥੇ ਆ ਗਿਆ, ਅਕਲ ਆ ਗਈ ਗੁਰਬਾਣੀ ਦੀ, ਤਾਂ ਉਹ ਬਾਬਿਆਂ ਵੱਲੋਂ ਟੁੱਟ ਗਏ, ਬਾਬਿਆਂ ਨੂੰ ਛੱਡ ਦਿੱਤਾ। ਮਤਲਬ ਹੁਣ ਪਤਾ ਕਿ ਇੱਕੋ ਹੀ ਬਾਬਾ ਵਾ, ਉਹ ਹੈ ਬਾਬਾ ਨਾਨਕ, ਹੋਰ ਕੋਈ ਬਾਬਾ ਨਹੀਂ ਉਹ ਦੁਨੀਆ ਦੇ ਵਿੱਚ।
ਹੂੰ
ਤੇ ਉਹ ਜਿਹੜਾ ਬਾਬਾ ਵਾ, ਉਹ ਜਿਹੜੀ ਸਾਰੀ ਚੀਜ਼ਾਂ ਉਹ ਮੇਰੇ ਅੰਦਰ ਹੀ ਆ, ਉਹਨੂੰ ਮੈਂ ਆਪਣੇ ਅੰਦਰੋਂ ਹੀ ਲੱਭਣਾ ਆ, ਉਹਨੂੰ ਆਪਣੇ ਅੰਦਰ ਹੀ ਮੱਥਾ ਟੇਕਣਾ ਵਾ, ਬਾਹਰ ਕਿਸੇ ਫੋਟੋਆਂ ਨੂੰ ਜਾਂ ਬਾਬੇ ਨੂੰ ਮੱਥਾ ਟੇਕਣ ਦੀ ਕੋਈ ਜ਼ਰੂਰਤ ਨਹੀਂ।
ਹੂੰ। ਹਾਂ, ਲਾਸਟ ਵਿੱਚ ਅਸੀਂ ਇਹ ਵੀ ਜਾਣਨਾ ਚਾਹੂੰਗਾ, ਸਾਡੇ ਦਰਸ਼ਕ ਇਹ ਦੱਸੋ ਤੁਸੀਂ ਕਿ ਅਰਦਾਸ ਤੁਸੀਂ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਹੋ, ਇਹ ਫਰਕ ਕੀ ਆ ਹੁਣ ਦੀ ਅਰਦਾਸ ਵਿੱਚ ਤੇ ਪਹਿਲੀ ਅਰਦਾਸ ਵਿੱਚ?
ਹਾਂਜੀ, ਦੇਖੋ ਜੀ, ਇੱਕ ਤਾਂ ਆਪਣੇ ਅਰਦਾਸ ਹੈਗੀ ਆ ਜਿਹੜੀ ਅਸੀਂ ਇਕੱਠੇ ਕਰਦੇ ਹਾਂ ਜਿੱਦਾਂ ਗੁਰਦੁਆਰਾ ਸਾਹਿਬ ਦੇ ਵਿੱਚ, ਹਨਾ, ਜਦੋਂ ਉਸ ਅਰਦਾਸ ਨੂੰ ਦੇਖੀਦਾ ਆ ਤੇ ਉਹਦੇ ਵਿੱਚ ਕਾਫੀ ਤਰੁੱਟੀਆਂ ਨੇ।
ਹਾਂ ਹਾਂ ਹਾਂ। ਔਰ ਨਹੀਂ, ਮੈਂ ਇੱਥੇ ਨਿੱਜੀ ਅਰਦਾਸ ਦੀ ਗੱਲ ਕਰਦਾ, ਜਿਹੜੀ ਆਪਾਂ ਦੀ ਜਥੇਬੰਦਕ ਆਪਾਂ ਉਹ ਨਹੀਂ ਪੈ ਰਹੇ।
ਹਾਂ, ਤੇ ਜਿਹੜੀ ਜਿਹੜੀ ਆਪਣੇ ਹਾਂਜੀ, ਜਿਹੜੀ ਆਪਣੇ ਜਿਹੜੀ ਆਪਣੀ ਨਿੱਜੀ ਅਰਦਾਸ ਵਾ, ਉਹ ਅਰਦਾਸ ਜਿਹੜੀ ਆ ਉਹ ਹੁਣ ਆਪਣੇ ਮਨ ਦੇ ਨਾਲ ਕਰੀਦੀ ਆ ਔਰ ਆਪਣੇ ਮਨ ਦੇ ਅੰਦਰ ਕਰੀਦੀ ਆ।
ਆਹ ਹੂੰ ਅੱਛਾ। ਹਾਂ।
ਔਰ ਇਹ ਪਤਾ ਕਿ ਜਿਹਨੂੰ ਅਰਦਾਸ ਕਰਨੀ ਆ, ਕੁਝ ਉੱਪਰ ਨਹੀਂ ਕਿਤੇ ਬੈਠਾ ਆ, ਉਹ ਮੇਰੇ ਮਨ ਦੇ ਵਿੱਚ ਬੈਠਾ ਆ।
ਹੂੰ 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 ਹੂੰ
ਤੇ ਜਦੋਂ ਉਸ ਨੂੰ ਆਪਣੇ ਮਨ ਦੇ ਵਿੱਚ ਅਰਦਾਸ ਕਰੀਦੀ ਤੇ ਇਹਦਾ ਮਤਲਬ ਕਿ ਮੈਂ ਆਪਣੇ ਮਨ ਨੂੰ ਸਟਰੋਂਗ ਕਰ ਰਿਹਾ ਵਾਂ।
ਹੂੰ
ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਮੈਂ ਆਪਣੇ ਮਨ ਨੂੰ ਸਟਰੋਂਗ ਸਟਰੋਂਗ ਕਰਦਾ ਪਿਆ ਕਿ ਹੁਣ ਮੈਂ ਜਿਹੜਾ ਇਹ ਕੰਮ ਕਰਨਾ ਆ, ਆਪਣਾ ਪੂਰਾ ਮਨ ਲਗਾ ਕੇ ਕਰਨਾ ਆ, ਕਿਉਂਕਿ ਮੈਂ ਅਰਦਾਸ ਕਰ ਲਈ ਤੇ ਹੁਣ ਇਹਦੇ ਵਿੱਚ ਸਫਲਤਾ ਮਿਲੇਗੀ।
ਹੂੰ ਹੂੰ। ਹਾਂ, ਥੋੜ੍ਹਾ ਜਿਹਾ ਇਹ ਵੀ ਥੋੜ੍ਹਾ ਜਿਹਾ ਦੱਸ ਛੱਡਿਓ ਕਿ ਜਦੋਂ ਪਹਿਲਾਂ ਬੰਦੇ ਦੇ ਜਿਹੜੀਆਂ ਲੋੜਾਂ ਥੋੜ੍ਹਾ ਹੁੰਦੀਆਂ, ਮੁਸ਼ਕਲਾਂ ਆਉਂਦੀਆਂ, ਤਾਂ ਬੰਦਾ ਮੋਸਟਲੀ ਅਰਦਾਸ ਕਰਦਾ।
ਹਾਂਜੀ। ਹਾਂਜੀ,
ਤੁਸੀਂ ਕਰਦੇ ਰਹੇ ਹੋਵੋਗੇ ਤੇ ਹੁਣ ਵੀ ਜਦੋਂ ਕੋਈ ਪ੍ਰੋਬਲਮ ਆਉਂਦੀ ਆ, ਸਮੱਸਿਆ ਆਉਂਦੀ ਆ, ਤੁਸੀਂ ਅਰਦਾਸ ਕਰਦੇ ਹੋਵੋਗੇ, ਪਰ ਹੁਣ ਕੀ ਮੰਗ ਆ?
ਬਿਲਕੁਲ ਬਿਲਕੁਲ ਜੀ, ਹਾਂ ਹਾਂ,
ਬਸ ਪਹਿਲਾਂ ਸੀ ਕੀ ਸੀ, ਪਹਿਲਾਂ ਚਾਹੁੰਦੇ ਹੋਵੋਗੇ ਵੀ ਇੱਕ ਕਸ਼ ਦੂਰ ਹੋ ਜਾਵੇ, ਤੇ ਹੁਣ ਜਿਹੜਾ ਉਹਦਾ ਫਰਕ ਪਿਆ ਜਾਂ ਸਟਿਲ ਉਹੀ?
ਹਾਂਜੀ, ਬਹੁਤ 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 ਬਹੁਤ।
ਜੀ।
ਹੁਣ ਹੁਣ ਕੋਈ ਚੀਜ਼ ਮੰਗੀ ਦੀ ਨਹੀਂ ਉਹ ਗੁਰੂ ਦੇ ਕੋਲੋਂ।
ਹੂੰ ਹੂੰ
ਹੁਣ ਕੋਈ ਹੁਣ ਕੁਛ ਮੰਗੀ ਦਾ ਨਹੀਂ ਉਹ। ਹੁਣ ਕੁਛ ਇਹੀ ਗੱਲ ਮੰਗੀ ਦੀ ਆ ਕਿ ਜੋ ਬਾਣੀ ਇਸ ਲਈ ਪੜ੍ਹੀ ਆ, ਇਸ ਨੂੰ ਮੇਰੇ ਮਨ ਦੇ ਵਿੱਚ ਵਸਾ ਔਰ ਉਸ ਮਨ 'ਚ ਵਸਾ ਕੇ ਮੈਨੂੰ ਉਹਦੇ ਉੱਪਰ ਚੱਲਣ ਦੀ ਬੁੱਧੀ ਬਖਸ਼।
ਹਾਂ ਹੂੰ ਹੂੰ ਹੂੰ
ਉਹਦਾ ਕਿ ਬਖਸ਼ਣੀ ਮੇਰਾ ਮਨ ਨਹੀਂ ਆ, ਉਹ ਮੇਰੇ ਅੰਦਰ ਹੀ ਬੈਠਾ ਆ। ਪਰ ਅਰਦਾਸ ਇਹ ਕਰੀਦੀ ਹੈ ਕਿ ਜੋ ਮੈਂ ਕਰ ਕਰਨ ਲੱਗਾ ਆ, ਉਹ ਗੁਰਬਾਣੀ ਦੇ ਮੁਤਾਬਕ ਹੀ ਹੋਵੇ, ਉਸ ਤੋਂ ਬਾਹਰਲੇ ਪਾਸੇ ਨਾ ਹੋਵੇ। ਪਰ ਭਾਈ ਜੀ, ਕਈ ਵਾਰੀ ਐਸਾ ਵੀ ਹੁੰਦਾ ਕਿ ਘਰਾਂ ਦੇ ਵਿੱਚ, ਵਿਆਹ ਸ਼ਾਦੀਆਂ ਦੇ ਵਿੱਚ ਕੁਝ ਐਸੇ ਰੀਤੀ ਰਿਵਾਜ ਘਰ ਵਾਲੇ ਹਟਦੇ ਨਹੀਂ ਕਰਨ ਤੋਂ, ਤੇ ਉਹ ਫਿਰ ਆਪਣੇ ਆਪ ਨੂੰ ਬੜਾ ਕਈ ਵਾਰੀ ਸੋਚਣਾ ਪੈਂਦਾ ਕਿ ਹੁਣ ਮੈਂ ਕੀ ਕਰਾਂ, ਹੁਣ ਮੈਂ ਕੀ ਕਰਾਂ, ਹਨਾ।
ਹੂੰ ਹੂੰ ਹੂੰ
ਤੇ ਐਸੇ ਮਾਹੌਲ ਦੇ ਵਿੱਚ ਫਿਰ ਕਈ ਵਾਰੀ ਅੱਖਾਂ ਇੱਕ ਪਾਸੇ ਵੀ ਕਰਨੀਆਂ ਪੈਂਦੀਆਂ, ਕੰਨ ਇੱਕ ਪਾਸੇ ਵੀ ਕਰਨੇ ਪੈਂਦੇ ਆ। ਪਰ ਮੰਗੀ ਦਾ ਰੱਬ ਦੇ ਕੋਲੋਂ ਕੁਛ ਨਹੀਂ ਹੋ ਕਿ ਮੈਨੂੰ ਮੇਰੇ ਬੱਚਿਆਂ ਨੂੰ ਇਹ ਬਖਸ਼ੀ, ਮੇਰੇ ਬੱਚਿਆਂ ਨੂੰ ਉਹ ਬਖਸ਼ੀ। ਔਰ ਮੈਨੂੰ ਅਗਰ ਕੋਈ ਵੀ ਕਹੇ ਕਿ ਇਹਨੂੰ ਆਸ਼ੀਰਵਾਦ ਦੇ, ਤੇ ਮੈਂ ਕਹਾਂ, ਮੈਂ ਹੁਣੇ ਹੁਣੇ ਪਿਛਲੀ ਪਿਛਲੇ ਦਿਨਾਂ ਦੀ ਗੱਲ, ਹਫ਼ਤੇ ਦੀ ਗੱਲ, ਤੇ ਆਸ਼ੀਰਵਾਦ ਦੇ ਦੇ।
ਹੂੰ ਜੀ।
ਮੈਂ ਕਿਹਾ ਆਸ਼ੀਰਵਾਦ ਦੇਣ ਵਾਲਾ ਬਾਬਾ, ਮੈਂ ਸਿਰਫ ਪਿਆਰ ਦੇਣ ਵਾਲਾ ਹਾਂ।
ਹੂੰ ਹੂੰ
ਔਰ ਅਗਰ ਮੈਂ ਆਸ਼ੀਰਵਾਦ ਦੇਣਾ ਹੀ ਹੈ ਤੇ ਜਿਹੜੇ ਲੋਕੀ ਦਿੰਦੇ ਨੇ ਆਸ਼ੀਰਵਾਦ ਵੀ ਤੇਰੀ ਲੰਬੀ ਉਮਰ ਹੋਵੇ, ਫਲਾਨਾ ਹੋਵੇ, ਧਮਕੜਾ ਹੋਵੇ, ਆਪਣਾ ਆਸ਼ੀਰਵਾਦ ਇਹੀ ਆ ਕਿ ਬਾਬਾ ਤੁਹਾਨੂੰ ਸਿੱਖੀ ਵਾਲਾ ਜੀਵਨ ਬਖਸ਼ੇ, ਹੋਰ ਕੁਛ ਨਹੀਂ।
ਹੂੰ ਹੂੰ। ਅੰਤ ਵੀ ਤੁਸੀਂ ਜਿਹੜੇ ਆ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਵੀ ਗੁਰਬਾਣੀ ਜਿਹੜੀ ਆ ਅਸੀਂ ਕਿਉਂ ਪੜ੍ਹੀਏ, ਉਹ ਕਿਵੇਂ ਪੜ੍ਹੀਏ? ਮਤਲਬ ਕਿਵੇਂ ਪੜ੍ਹੀਏ ਤੋਂ ਭਾਵ ਇਹ ਨਹੀਂ ਕਿ ਉਚਾਰਨ ਜਾਂ ਕਿਹੜੀ ਪੜ੍ਹਨੀ ਆ, ਸਿਰਫ ਇਹਦਾ ਮਕਸਦ ਕੀ ਆ ਬਾਣੀ ਦਾ?
ਹਾਂਜੀ ਹਾਂਜੀ ਹਾਂਜੀ, ਜੋ ਮੈਂ ਮਹਿਸੂਸ ਕੀਤਾ ਆ, ਮੈਂ ਇਹ ਕਹਾਂਗਾ ਦਰਸ਼ਕਾਂ ਨੂੰ ਕਿ ਅੱਜ ਕੱਲ੍ਹ ਦਾ ਜ਼ਮਾਨਾ ਜਿਹੜਾ ਵਾ ਸਾਡੇ ਜ਼ਮਾਨੇ ਤੋਂ ਬਹੁਤ ਅਲੱਗ ਵਾ।
ਜੀ।
ਸਾਨੂੰ ਉਸ ਵਕਤ ਇੰਨੀ ਬੁੱਧੀ ਨਹੀਂ ਸੀਗੀ ਔਰ ਇੰਨੀ ਉਸ ਰਿਸੋਰਸਿਸ ਵੀ ਨਹੀਂ ਸੀਗੇ। ਅੱਜ ਰਿਸੋਰਸਿਸ ਹੈਗੇ ਨੇ ਅਵੇਲੇਬਲ ਸੋਸ਼ਲ ਮੀਡੀਆ ਦੇ ਉੱਪਰ। ਇਸ ਵਾਸਤੇ ਗੁਰਬਾਣੀ ਭਾਵੇਂ ਜਪ ਬਾਣੀ ਦੀ ਇੱਕ ਪੌੜੀ ਹੀ, ਇੱਕ ਲਾਈਨ ਹੀ ਪੜ੍ਹੋ ਇੱਕ ਦਿਨ ਦੇ ਵਿੱਚ, ਪਰ ਉਸ ਨੂੰ ਇਸ ਤਰੀਕੇ ਦੇ ਨਾਲ ਸਮਝ ਕੇ ਕਿ ਮੈਂ ਬਾਬੇ ਨਾਨਕ ਨਾਲ ਗੱਲਾਂ ਕਰਦਾ ਪਿਆ ਵਾਂ ਔਰ ਮੈਂ ਉਹਨੂੰ ਸਵਾਲ ਪੁੱਛਦਾ ਪਿਆ ਤਾਂ ਉਹ ਜਵਾਬ ਮਿਲਦਾ ਪਿਆ ਵਾ। ਅਗਰ ਨਹੀਂ ਸਮਝ ਆ ਰਿਹਾ ਤੇ ਅਗਰ ਕੋਈ ਬੰਦਾ ਆਸੇ ਪਾਸੇ ਨਹੀਂ, ਸੋਸ਼ਲ ਮੀਡੀਆ ਦੇ ਉੱਪਰ ਬਹੁਤ ਯੂਟਿਊਬਸ ਨੇ ਉਹ ਜਪਜੀ ਬਾਣੀ ਦੇ ਬਾਰੇ ਵੀ ਜਾਂ ਹੋਰ ਬਾਣੀ ਦੇ ਬਾਰੇ ਵੀ, ਉਹਨੂੰ ਇੱਕ ਇੱਕ ਲਫ਼ਜ਼ ਨੂੰ ਸਮਝ ਕੇ ਔਰ ਉਹਦੇ ਉੱਪਰ ਮੈਂ ਕਿੱਦਾਂ ਚੱਲਣਾ ਆ, ਇਸ ਤਰੀਕੇ ਨਾਲ ਅਗਰ ਬਾਣੀ ਪੜ੍ਹੀ ਜਾਵੇ ਤੇ ਜ਼ਿਆਦਾ ਫਾਇਦੇਮੰਦ ਆ, ਨਾ ਕਿ ਰਿਚੁਅਲਿਸਟਿਕ ਤਰੀਕੇ ਨਾਲ ਪੰਜਾਂ ਬਾਣੀ ਦਾ ਪਾਠ ਮੈਂ ਕਰਨਾ ਹੀ ਕਰਨਾ, ਪੜ੍ਹ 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 ਕਰਕੇ ਕਰ ਲਈਏ, ਉਹਦਾ ਕੋਈ ਫਾਇਦਾ ਨਹੀਂ। ਮੇਰੇ ਹਿਸਾਬ ਦੇ ਨਾਲ ਜਿੰਨੀ ਕੁ ਮੈਨੂੰ ਅਕਲ ਆਈ ਹੈ, ਜਿੰਨੀ ਕੁ ਮੈਨੂੰ ਸਮਝ ਹੈ, ਹੋ ਸਕਦਾ ਕਿ ਬਾਕੀਆਂ ਦੀ ਰਾਏ ਕੁਝ ਹੋਰ ਹੋਵੇ।
ਬਹੁਤ ਬਹੁਤ ਤੁਹਾਡਾ ਡਾਕਟਰ ਕਾਲਾ ਸਿੰਘ ਧੰਨਵਾਦ। ਅਸੀਂ ਇਹਨਾਂ ਸ਼ਬਦਾਂ 'ਚੋਂ ਕਿ ਅਸੀਂ ਆਸ ਕਰਦੇ ਹਾਂ ਕਿ ਅਸੀਂ ਆਪਣੀ ਜਿਹੜੀਆਂ ਪਿਛਲੀਆਂ ਜਿਹੜੀਆਂ ਸਾਡੀਆਂ ਮੁਲਾਕਾਤਾਂ ਜਿਹੜਾ ਸੱਜਣਾਂ ਨਾਲ ਹੋਈਆਂ, ਸਾਡੇ ਕੋਈ ਦਰਸ਼ਕਾਂ ਜਿਹੜੇ ਆ ਉਹ ਜ਼ਰੂਰ ਉਹਨਾਂ ਦਾ ਫੋਨ ਆਇਆ, ਮੈਸੇਜ ਆਇਆ ਕਿ ਉਹਨਾਂ ਨੂੰ ਬੜੀ ਪ੍ਰੇਰਨਾ ਮਿਲੀ ਆ। ਤਾਂ ਮੈਂ ਸਮਝਦਾ ਡਾਕਟਰ ਸਾਹਿਬ ਦੇ ਜੀਵਨ ਵਿੱਚ ਸਾਨੂੰ ਬਹੁਤ ਕੁਝ ਜਿਹੜਾ ਸਿੱਖਣ ਨੂੰ ਮਿਲੂਗਾ। ਜ਼ਰੂਰ ਸਾਡੇ ਦਰਸ਼ਕ ਨਾਲ ਉਹ ਵੀ ਜ਼ਰੂਰ ਪ੍ਰੇਰਨਾ ਲੈਣਗੇ। ਇਹਨਾਂ ਸ਼ਬਦਾਂ ਨਾਲ ਅਸੀਂ ਇੱਥੇ ਹੀ ਇਸ ਪ੍ਰੋਗਰਾਮ ਨੂੰ ਸਮਾਪਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।